ਕੋਈ ਬੰਦਾ ਦੁਨੀਆ 'ਚ ਮਸ਼ਹੂਰ ਹੁੰਦਾ, ਪਰ ਤਿੰਨਾਂ ਲੋਕਾਂ ਵਿੱਚ ਤਾਂ ਕੋਈ ਨਹੀਂ ਮਸ਼ਹੂਰ ਹੁੰਦਾ। ਮਾੜੀ ਮੋਟੀ ਮਸ਼ਹੂਰੀ ਤਾਂ ਸਭ ਦੀ ਹੈ, ਪਰ ਵਾਹਿਗੁਰੂ ਪ੍ਰਸਿੱਧ ਹੈ, ਬੜਾ ਨਾਮ ਹੈ ਜਿਸ ਦਾ, ਜਿਹੜਾ ਕਦੇ ਮਿਟਣ ਵਾਲਾ ਨਹੀਂ ਹੈ, ਨਾ ਆਮ। ਸੋ ਇਸ ਕਰਕੇ ਉਹ ਵਾਹਿਗੁਰੂ ਦੇ ਅੰਦਰ ਆਮ ਖਾਸ ਪਰਪੰਚ ਵੀ ਨਹੀਂ ਹੈ। ਜਿਵੇਂ ਆਪਾਂ ਸੰਸਾਰ ਹੈ, ਵਾਹਿਗੁਰੂ ਦੇ ਵਿੱਚ ਨਹੀਂ ਹੈ ਸੰਸਾਰ, ਵਾਹਿਗੁਰੂ ਦੇ ਵਿੱਚ ਹੈ ਵੀ ਸੰਸਾਰ। ਇਹ ਦੋਨੋਂ ਹੀ ਗੱਲਾਂ ਨੇ ਨਿਰਲੇਪ। ਜਿਵੇਂ ਸੂਰਜ ਇਸ ਵਕਤ ਆਪਾਂ ਨੂੰ ਦਿਖਦਾ ਹੈ, ਸੂਰਜ ਦੀ ਧੁੱਪ ਆਪਣੇ ਸਾਰਿਆਂ ਉੱਤੇ ਪੈਂਦੀ ਵੀ ਹੈ, ਸੂਰਜ ਆਪਣੇ ਵਿੱਚ ਵੀ ਹੈ ਤੇ ਨਹੀਂ ਵੀ ਹੈ, ਹੈ ਤਾਂ ਬੜੀ ਦੂਰ ਪਰ ਹੈ ਵੀ ਹੈ। ਇਸੇ ਪ੍ਰਕਾਰ ਵਾਹਿਗੁਰੂ ਦਾ ਪ੍ਰਕਾਸ਼ ਸੱਚਖੰਡ ਵਿੱਚੋਂ ਆਪਣੇ ਤੱਕ ਪਹੁੰਚਦਾ ਹੈ, ਸਾਰਿਆਂ ਥਾਵਾਂ ਤੇ, ਆਪਣੇ ਵਿੱਚ ਵੀ ਹੈ ਤੇ ਆਪਣੇ ਤੋਂ ਵੱਖਰਾ ਵੀ ਹੈ। ਸੋ ਇਸ ਕਰਕੇ ਮਹਾਰਾਜ ਕਹਿੰਦੇ ਨਾ ਆਮ, ਆਮ ਨਾਮ ਰੋਗ ਦਾ ਹੈ, ਰੋਗ ਰਹਿਤ ਮੇਰਾ ਸਤਿਗੁਰ ਜੋਗੀ, ਉਹਦੇ 'ਚ ਕੋਈ ਰੋਗ ਨਹੀਂ ਹੈ। ਨਾ ਮੋਹ, ਨਾ ਉਹਦੇ 'ਚ ਕੋਈ ਮੋਹ ਹੈ। ਇੰਨੀਆਂ ਚੀਜ਼ਾਂ ਦਾ ਜੋ ਮਾਲਕ ਹੈ ਓੰਕਾਰ ਪਰਮੇਸ਼ਰ ਜੋ ਇੱਕ ਹੈ, ਉਹ ਉਸਨੂੰ ਕਹਿੰਦੇ ਸਤ ਨਾਮ। ਕਹਿੰਦੇ ਉਹਦਾ ਨਾਮ ਬਿਲਕੁਲ ਸੱਤ ਹੈ, ਪਰ ਇੰਨੀਆਂ ਚੀਜ਼ਾਂ ਦੇ ਸੰਯੁਕਤ ਹੋਣ ਕਰਕੇ। ਕਰਤਾ, ਉਹ ਜੋ ਕਰਤਾ ਹੈ ਕੇਵਲ ਉਹ ਕਰਤੇ ਦੇ ਬਾਕੀ ਤਾਂ ਸਾਰੇ ਕਾਰਜ ਹੀ ਹਨ ਉਹਦੇ, ਉਹ ਕੇਵਲ ਇੱਕੋ ਇੱਕ ਕਰਤਾ ਹੈ, ਤਿੰਨਾਂ ਲੋਕਾਂ ਦਾ ਕਰਤਾ ਹੈ, ਸ੍ਰਿਸ਼ਟੀ ਦਾ ਕਰਤਾ ਹੈ, ਦੇਵਤਿਆਂ ਦਾ ਕਰਤਾ ਹੈ, ਚੁਰਾਸੀ ਲੱਖ ਜੂਨ ਦਾ ਕਰਤਾ ਹੈ। ਕਰਤਾ ਧਰਤਾ ਉਹ ਆਪ ਹੀ ਹੈ। ਹੁਣ ਜਿਵੇਂ ਆਪਾਂ ਕੱਲ੍ਹ ਅੱਖਰ ਵਿਚਾਰ ਕੀਤੇ ਸੀ ਨਾ, ਅੱਖਰ ਦੀ ਬਣਤਰ ਜਿਹੜੀ ਹੈ ਇਹ ਬਹੁਤ ਦੇਰ ਹੋ ਗਈ ਬਣਦਿਆਂ ਬਣਦਿਆਂ ਨੂੰ। ਅੱਖਰ ਕਈ ਜੋੜ ਮਿਲਾ ਕੇ ਤਾਂ ਇੱਕ ਅੱਖਰ ਦੀ ਉਤਪਤੀ ਹੁੰਦੀ ਹੈ। ਜਿਵੇਂ ਆਪਾਂ ਨੇ ਇਹ ਵੀ ਵਿਚਾਰ ਕੀਤੀ ਸੀ ਕਿ ਓੰ ਅੱਖਰ ਦੀ ਵਿਉਤਪਤੀ ਜਿਹੜੀ ਸੀ ਆ ਉਹ ਮਾਂ ਤੋਂ ਹੋਈ ਹੈ ਤੇ ਏਕੋ ਹੰਗ ਅੱਖਰ ਤੋਂ ਇਹਨੇ ਜਨਮ ਲਿਆ। ਇਸੇ ਪ੍ਰਕਾਰ ਇਹ ਜਿਹੜਾ ਕਰਤਾ ਅੱਖਰ ਹੈ ਨਾ, ਦੇਖਣ ਨੂੰ ਤਾਂ ਇੱਕੋ ਹੀ ਅੱਖਰ ਲੱਗਦਾ, ਪਰ ਇਹ ਜੁੜੇ ਹੋਏ ਅੱਖਰ ਨੇ। ਕਰ ਤੇ ਤਾ, ਕਰ ਹੁੰਦਾ ਹੱਥ, ਉਹਦੇ ਹੱਥ ਵਿੱਚ ਜਿਹੜੀ ਤਾਰ ਪਕੜੀ ਹੋਈ ਹੈ ਨਾ, ਰੋਜੀ ਰੂਪ ਤਾਰ, ਜ਼ਿੰਦਗੀ ਰੂਪ ਤਾਰ, ਚੇਤਨ ਸੱਤਾ ਰੂਪ ਤਾਰ, ਇਹ ਸਾਰੀਆਂ ਤਾਰਾਂ ਉਹਦੇ ਹੱਥ ਵਿੱਚ ਨੇ। ਆਪਣੇ ਸਾਰੇ ਜਿੰਨੇ ਜੀਵ ਨੇ ਨਾ, ਉਹ ਆਪਣੇ ਕਿਰਪਾ ਰੂਪੀ ਹੱਥ ਦੇ ਨਾਲ ਤਾਰਨ ਵਾਲਾ ਹੈ ਆਪਾਂ ਨੂੰ ਸਾਰਿਆਂ ਨੂੰ।
ਇਸ ਕਰਕੇ ਵਾਹਿਗੁਰੂ ਹੈ ਕਰਤਾ, ਸਾਰੀ ਸ੍ਰਿਸ਼ਟੀ ਦਾ ਕਰਤਾ, ਬਾਕੀ ਸਾਰੇ ਆਪਾਂ ਹਾਂ ਕਾਰਜ। ਉਹ ਸਾਰਿਆਂ ਨੂੰ ਆਪਣੀ ਰੋਜ਼ੀ ਦਿੰਦਾ, ਪਹਿਲਾਂ ਆਪਣੀ ਜੋਤ ਦਿੰਦਾ, ਫਿਰ ਰੋਜੀ ਦਿੰਦਾ, ਜ਼ਿੰਦਗੀ ਦਿੰਦਾ, ਪ੍ਰਾਣ ਦਿੰਦਾ। ਇਸ ਕਰਕੇ ਉਹਦਾ ਨਾਮ ਪਿਆ ਹੈ ਕਰਤਾ। ਫਿਰ ਇਹ ਹੈ ਕਿ ਕਰਤਾ ਜਿਹੜਾ ਅਕਾਲ ਪੁਰਖ ਹੈ ਨਾ, ਇਹ ਬੜੀਆਂ ਡੂੰਘੀਆਂ ਚੀਜ਼ਾਂ ਨੇ ਕਿ ਜਾਪ ਸਾਹਿਬ ਆਪਾਂ ਰੋਜ਼ ਪੜ੍ਹਦੇ ਹਾਂ। ਜਾਪ ਸਾਹਿਬ ਦੇ ਵਿੱਚ ਇੱਕ ਪੰਕਤੀ ਆਉਂਦੀ ਹੈ, ਜਤਰ ਤਤਰ ਵਿਸਾ ਵਿਸਾ ਹੋਏ ਫੈਲਿਓ ਅਨੁਰਾਗ। ਉਹ ਜਿੱਥੇ ਕਿੱਥੇ ਵੀ ਸਾਰੀਆਂ ਦਿਸ਼ਾਵਾਂ ਦੇ ਵਿੱਚ, ਦਸੋਂ ਦਿਸ਼ਾਵਾਂ ਦੇ ਵਿੱਚ, ਉੱਪਰ ਥੱਲੇ ਹਰੇਕ ਜਗ੍ਹਾ ਦੇ ਉੱਤੇ ਫੈਲਿਆ ਤਾਂ ਹੋਇਆ ਕੀ ਰੂਪ ਬਣ ਕੇ? ਅਨੁਰਾਗ, ਪ੍ਰੇਮ ਰੂਪ ਬਣ ਕੇ ਸਾਰਿਆਂ ਵਿੱਚ ਫੈਲਿਆ ਹੋਇਆ ਉਹ। ਵਾਹਿਗੁਰੂ ਦਾ ਸਰੂਪ ਕੀ ਹੈ? ਪ੍ਰੇਮ। ਉਹ ਪ੍ਰੇਮ ਰੂਪ ਹੋ ਕੇ ਸਾਰਿਆਂ 'ਚ ਫੈਲਿਆ ਹੋਇਆ ਹੈ। ਇਸ ਕਰਕੇ ਨਾ ਉਹ ਜਿਹੜਾ ਹੈ ਨਾ ਰੱਤਾ, ਉਹ ਪ੍ਰੇਮ ਕਰਕੇ ਸਾਰਿਆਂ ਦੇ ਵਿੱਚ ਰੱਤਾ ਹੋਇਆ ਹੋਣ ਕਰਕੇ, ਸਾਰਿਆਂ ਵਿੱਚ ਫੈਲਿਆ ਹੋਇਆ ਹੋਣ ਕਰਕੇ ਉਹਨੂੰ ਕਹਿੰਦੇ ਨੇ ਕਰਤਾ, ਹਰੇਕ ਦੇ ਵਿੱਚ ਹੈ। ਪੁਰਖ, ਪੁਰਖ ਜੋ ਪੂਰਨ ਹੈ, ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ ਹਰ ਏਕੋ ਪੁਰਖ ਸਮਾਣਾ। ਇਸ ਕਰਕੇ ਪੁਰਖ ਦਾ ਅਰਥ ਹੈ ਪੂਰਨ, ਵਿਆਪਕ, ਕੋਈ ਥਾਂ ਐਸੀ ਨਹੀਂ ਜਿੱਥੇ ਉਹ ਪੁਰਖ ਨਾ ਹੋਵੇ ਵਾਹਿਗੁਰੂ। ਹੁਣ ਕਹਿੰਦੇ ਨੇ ਏਕਾ ਪੁਰਖ ਸਬਾਈ ਨਾਰ। ਜਿੰਨੇ ਆਪਾਂ ਭਾਵੇਂ ਕਹਾਉਂਦੇ ਆਪਣੇ ਆਪ ਨੂੰ ਬੰਦੇ ਹੀ ਆ ਕਿ ਇਹ ਇਸਤਰੀ ਹੈ, ਮੈਂ ਇਹਦਾ ਪਤੀ ਹਾਂ, ਮੈਂ ਬੰਦਾ ਹਾਂ, ਪਰ ਮਹਾਰਾਜ ਕਹਿੰਦੇ ਨੇ ਅਸਲ ਵਿੱਚ ਏਕਾ ਪੁਰਖ, ਅਕਾਲ ਪੁਰਖ ਹੀ ਇੱਕ ਪੁਰਖ ਹੈ ਬਸ, ਬਾਕੀ ਤਾਂ ਸਾਰੀਆਂ ਇਸਤਰੀਆਂ ਹੀ ਨੇ। ਆਪਾਂ ਸਾਰੀਆਂ ਉਹਦੀਆਂ ਪਤਨੀਆਂ ਰੂਪ ਹਾਂ, ਉਹ ਆਪਣਾ ਮਾਲਕ ਹੈ, ਕਿਉਂਕਿ ਵਾਹਿਗੁਰੂ ਪਤੀ ਦਾ ਵਾਚਕ ਹੈ ਨਾ ਪੁਰਖ। ਸੋ ਇਸ ਕਰਕੇ ਪੁਰਖ ਪਤੀ ਨੂੰ ਕਹਿੰਦੇ ਨੇ, ਉਹ ਆਪਣਾ ਮਾਲਕ। ਜਿਵੇਂ ਲੁਧਿਆਣੇ ਸ਼ਹਿਰ ਦੇ ਵਿੱਚ ਬ੍ਰਹਮ giani ਮਹਾਂਪੁਰਸ਼ ਹੋਏ ਨੇ, ਉਹਨਾਂ ਪੁਰਾਣੇ ਸਾਰੇ ਜਾਣਦੇ ਨੇ, ਪੁਰਾਣੇ ਬਜ਼ੁਰਗ ਜਾਣਦੇ ਨੇ, ਉਹਨਾਂ ਦਾ ਨਾਮ ਸੀ ਬਾਬਾ ਬਾਣ ਬੱਟਾ। ਕੋਈ ਸ਼ਾਇਦ ਜਾਣਦਾ ਹੋਵੇ ਤੁਹਾਡੇ 'ਚ। ਉਹ ਬਾਬਾ ਬਾਣ ਬੱਟਾ ਸਾਰਾ ਦਿਨ ਆਪਣੇ ਹੱਥ 'ਚ ਬਾਣ ਜਿਹਾ ਲੈ ਕੇ ਲੱਕ ਨੂੰ ਬੋਰੀ ਬੰਨ੍ਹ ਕੇ ਨਾ ਸ਼ਹਿਰ 'ਚ ਘੁੰਮਦਾ ਰਹਿੰਦਾ ਸੀ ਮਸਤਾਨਿਆਂ ਵਾਂਗੂ। ਇੱਕ ਉੱਥੇ ਰਹਿੰਦੀ ਸੀ ਬ੍ਰਹਮ giani ਮਾਈ, ਉਹ ਵੀ ਐਂ ਘੁੰਮਦੀ ਰਹਿੰਦੀ ਸੀ, ਉਹਦਾ ਨਾਂ ਸੀ ਚੰਦੋ।
ਉਹ ਚੰਦੋ ਸਾਰਾ ਦਿਨ ਬਿਨਾਂ ਬਸਤਰਾਂ ਤੋਂ ਘੁੰਮਦੀ ਰਹਿੰਦੀ, ਮਾੜਾ ਜਿਹਾ ਓਹਲਾ ਜਿਹਾ ਕਰ ਛੱਡਦੀ। ਤੇ ਜਦੋਂ ਕਿਸੇ ਤੋਂ ਸਾਰੇ ਬੜਾ ਉਹਨੂੰ ਮਾਂ ਕਰਕੇ ਬੁਲਾਉਂਦੇ, ਸਤਿਕਾਰ ਕਰਦੇ, ਸਭ ਨੂੰ ਪਤਾ ਹੀ ਇਹ ਪੂਰਨ ਪੁਰਸ਼ ਨੇ ਦੋਵੇਂ ਜਾਣੇ, ਬੜੀ ਦੁਨੀਆ ਮੰਨਦੀ ਸੀ ਉਹਨਾਂ ਨੂੰ। ਪਰ ਜਦੋਂ ਬਾਬੇ ਬਾਣ ਵੱਟੇ ਨੇ ਸਾਹਮਣੇ ਆ ਜਾਣਾ ਮਾਈ ਚੰਦੋ ਦੇ, ਉਹਨੇ ਕਿਸੇ ਨਾ ਕਿਸੇ ਦਾ ਕੱਪੜਾ ਖੋਹ ਕੇ ਫਟਾਫਟ ਉੱਪਰ ਲੈ ਲੈਣਾ ਤੇ ਮੱਥਾ ਟੇਕਣਾ। ਤੇ ਕੋਈ ਦੁਕਾਨਦਾਰ ਕਹਿਣ ਲੱਗਿਆ, ਮਾਂ ਇਹ ਜਦ ਇਹ ਬਾਬਾ ਬਾਣ ਵੱਟਾ ਤੇਰੇ ਸਾਹਮਣੇ ਆਉਂਦਾ ਉਦੋਂ ਹੀ ਤੂੰ ਕੱਪੜਾ ਉੱਪਰ ਲੈਂਦੀ ਆ, ਸਾਡੇ ਤੋਂ ਨਹੀਂ ਸੰਗਦੀ ਤੂੰ। ਉਹ ਕਹਿੰਦੀ ਤੁਸੀਂ ਕੋਈ ਬੰਦੇ ਹੋ? ਤੁਸੀਂ ਤਾਂ ਸਭ ਇਸਤਰੀਆਂ ਰੂਪ ਹੋ, ਇਹੀ ਇੱਕ ਪੁਰਖ ਹੈ ਬਸ, ਇਹ ਬ੍ਰਹਮ giani ਹੈ, ਇਹ ਪੁਰਖ ਹੈ। ਇਸ ਕਰਕੇ ਅਕਾਲ ਪੁਰਖ ਆਪਣਾ ਪਤੀ ਹੈ ਸਾਰਿਆਂ ਦਾ, ਆਪਾਂ ਉਹਦੀਆਂ ਸਾਰੀਆਂ ਇਸਤਰੀਆਂ ਹਾਂ, ਇਸੇ ਕਰਕੇ ਉਹਨੂੰ ਕਹਿੰਦੇ ਪੁਰਖ। ਹੁਣ ਪੁਰਖ ਜਿਹੜਾ ਹੁੰਦਾ ਪੂਰਨ ਰੂਪ ਹੈ, ਪੁਰਖ ਪਤੀ ਰੂਪ ਹੈ। ਪੁਰਖ ਦਾ ਅਰਥ ਹੈਗਾ, ਸੋ ਜਿਵੇਂ ਪੁਰ ਪੁਰੀਆਂ ਨੇ ਜਿੰਨੀਆਂ ਸਾਰੀਆਂ ਪੁਰੀਆਂ ਨੇ, ਇਹਨਾਂ ਵਿੱਚ ਖ ਆਕਾਸ਼ ਵਾਂਗੂ ਵਿਆਪਕ ਹੈ ਉਹ। ਦੇਹਾਂ ਰੂਪ ਆ ਜਿੰਨੀਆਂ ਆਪਣੇ ਸਰੀਰ ਨੇ ਇਹ ਵੀ ਪੁਰੀਆਂ ਹੀ ਨੇ, ਇਹਨਾਂ ਵਿੱਚ ਆਕਾਸ਼ ਵਾਂਗੂ ਵਿਆਪਕ ਹੈ। ਫਿਰ ਪੁਰ ਜਿੰਨੀਆਂ ਨੇ ਪੁਰੀਆਂ ਬਣਾਈਆਂ, ਵਿਸ਼ਨਪੁਰੀ, ਬ੍ਰਹਮਪੁਰੀ, ਸ਼ਿਵਪੁਰੀ ਆਦਿਕ, ਇੰਦਰਪੁਰੀ, ਫਿਰ ਇਹ ਸਾਰੇ ਸਰੀਰਾਂ ਰੂਪੀ ਪੁਰੀਆਂ ਨੂੰ ਖਾ ਨਾਸ ਕਰਨ ਵਾਲਾ ਵੀ ਉਹ ਆਪ ਹੀ ਹੈ। ਇਸੇ ਕਰਕੇ ਉਹਨੂੰ ਪੁਰਖ ਕਹਿੰਦੇ ਨੇ। ਫਿਰ ਪੁਰਖ ਉਹ ਹੁੰਦਾ ਹੈ, ਆਪਣੇ ਚੋਂ ਕੋਈ ਬੰਦਾ ਨਰਕਾਂ ਤੋਂ ਕਿਸੇ ਦੀ ਰੱਖਿਆ ਨਹੀਂ ਕਰ ਸਕਦਾ। ਕਹਿਣ ਨੂੰ ਭਾਵੇਂ ਸਾਰੇ ਕਹੀਏ ਕਿ ਮੈਂ ਪੁਰਖ ਹਾਂ, ਲਿਆਓ ਵੀ ਨਰਕਾਂ ਤੋਂ ਰੱਖਿਆ ਕਰਕੇ ਦਿਖਾਓ। ਜਿਹੜਾ ਨਰਕਾਂ ਤੋਂ ਰੱਖਿਆ ਕਰੇ ਉਹਨੂੰ ਕਹਿੰਦੇ ਪੁਰਖ। ਨਰਕਾਂ ਦੇ ਵਿੱਚ ਇੱਕ ਖਾਸ ਨਰਕ ਹੈ, ਉੱਥੇ ਰੱਬ ਕਿਸੇ ਨੂੰ ਨਾ ਹੀ ਪਾਵੇ, ਜਿਹੜੇ ਪਏ ਹੋਏ ਨੇ ਉਹਨਾਂ ਨੂੰ ਪਤਾ ਹੈ, ਉਹ ਮਿੱਝ ਅਤੇ ਪਾਕ ਦਾ ਹੈ, ਉਬਲਦੀ ਹੈ ਉਹਦੇ ਵਿੱਚ, ਉਹਦੇ ਵਿੱਚ ਸੁੱਟ ਦਿੰਦੇ ਨੇ ਜੀਵ ਆਤਮਾ ਨੂੰ। ਉਹਨੂੰ ਪੂਨਾਮੇ ਨਰਕ ਕਹਿੰਦੇ ਨੇ, ਪੂੰ ਦਾ ਨਰਕ ਹੈ ਉਹ, ਪਾਕ ਪਈ ਹੈ ਜਿੱਥੇ, ਪਾਕ ਵਿੱਚ ਸੁੱਟ ਦਿੰਦੇ ਨੇ। ਉਸ ਨਰਕ ਤੋਂ ਰੱਖਿਆ ਕਰਨ ਵਾਲਾ ਸਿਰਫ ਵਾਹਿਗੁਰੂ ਹੈ, ਹੋਰ ਕੋਈ ਨਹੀਂ। ਇਸੇ ਕਰਕੇ ਉਹਨੂੰ ਕਹਿੰਦੇ ਪੁਰਖ ਵਾਹਿਗੁਰੂ। ਪੁਰਖ ਹੁੰਦਾ ਪੁਰਸ਼ਾਰਥ ਦੇਣ ਵਾਲਾ, ਭਾਵ ਉਦਮ ਦੇਣ ਵਾਲਾ। ਸੋ ਇਸੇ ਪ੍ਰਕਾਰ ਜਿਹੜਾ ਪੁਰਖ ਉਦਮ ਦਿੰਦਾ, ਇੱਕ ਹੁੰਦਾ ਪੌਰਖ, ਅੱਖਰ ਨੇ ਵੀ ਇੱਥੋਂ ਹੀ ਜਨਮ ਲਿਆ, ਪੁਰਖ ਤੋਂ ਪੌਰਖ। ਪੌਰਖ ਹੁੰਦਾ ਵਿਚਾਰ ਦੇਣ ਵਾਲਾ। ਜਿਹੜੇ ਸੋਹਣੇ ਸਿੱਧੇ ਸੋਹਣੇ ਵਿਚਾਰ, ਧਾਰਮਿਕ ਵਿਚਾਰ ਨੇ, ਇਹ gurbani ਵਿੱਚ ਹੀ ਨੇ, ਇਹ ਧੁਰ ਕੀ ਬਾਣੀ ਵਿੱਚ ਅਕਾਲ ਪੁਰਖ ਨੇ ਆਪਾਂ ਨੂੰ ਬਖਸ਼ਿਸ਼ ਕੀਤੇ ਨੇ।
ਇਸ ਕਰਕੇ ਮਹਾਰਾਜ ਕਹਿੰਦੇ ਨੇ ਉਹ ਹੈ ਪੁਰਖ, ਏਕਾ ਪੁਰਖ ਸਬਾਈ ਨਾਰ, ਸਾਰੀਆਂ ਆਪਾਂ ਉਹਦੀਆਂ ਇਸਤਰੀਆਂ ਹਾਂ। ਹੁਣ ਪੁਰਖ ਅੱਖਰ ਮਹਾਤਮਾ ਲਈ ਵੀ ਵਰਤਿਆ gurbani ਦੇ ਵਿੱਚ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਉਹ ਅਕਾਲ ਪੁਰਖ ਵਾਹਿਗੁਰੂ ਹੈ, ਮਹਾਤਮਾ ਰੂਪ ਵੀ ਆਪ ਹੀ ਆ। ਤੇ ਪੁਰਖ ਅੱਖਰ ਸਤਿਗੁਰੂ ਲਈ ਵੀ ਵਰਤਿਆ ਹੈ। ਸਤਿਗੁਰੂ ਸਤਿਗੁਰ ਪੁਰਖ ਦਿਆਲ ਹੈ, ਜਿਸਨੂੰ ਸੰਮਤ ਸਭ ਕੋਏ। ਕਿਉਂ ਤਾਂ ਸਤਪੁਰਖ ਜਨ ਜਾਣਿਆ ਸਤਿਗੁਰ ਤੇ ਇਸਕਾ ਨਾਮ ਵੀ ਆਇਆ, ਸਤਪੁਰਖ ਵੀ ਉਸੇ ਨੂੰ ਕਿਹਾ। ਆ ਹੁਣ ਵੀ ਕਹਿੰਦੇ ਸੀ ਮਹਾਰਾਜ, ਕਹਿੰਦੇ ਨਾਨਕ ਨਾਮ ਧਿਆਇਆ ਆਦ ਪੁਰਖ ਪ੍ਰਭ ਪਾਇਆ। ਇਹ ਤਾਂ ਉਹਨਾਂ ਨੂੰ ਵੀ ਇਹੀ ਅੱਖਰ ਵਰਤਿਆ, ਆਦ ਪੁਰਖ ਜੀ ਨੂੰ। ਮਹਾਤਮਾ ਲਈ ਵੀ ਇਹੀ ਅੱਖਰ ਵਰਤਿਆ ਹੈ, ਸੋ ਪੁਰਖ ਭਲ ਭਲਾ। ਜਿਹੜਾ ਸਤਿਗੁਰੂ ਦੇ ਬਚਨਾਂ ਨੂੰ ਮੰਨਦਾ ਉਹ ਪੁਰਖ ਭਲ ਭਲਾ, ਉਹ ਸਾਰਿਆਂ ਨਾਲੋਂ ਭਲਾ ਪੁਰਸ਼ ਹੈ, ਚੰਗਾ ਪੁਰਖ ਹੈ। ਸਤਿਗੁਰੂ ਲਈ ਵੀ ਇਹੀ ਅੱਖਰ ਵਰਤਿਆ ਹੈ, ਸਤਿਗੁਰ ਜਿਹੜਾ ਸਤਿਗੁਰ ਪੁਰਖ ਦਿਆਲ ਹੈ, ਜਿਸ ਨੂੰ ਸੰਮਤ ਸਭ ਕੋਏ। ਸੋ ਜਿਵੇਂ ਇੱਕ ਬੰਦਾ ਹੈ, ਇੱਕ ਉਹਨਾਂ ਦੇ ਕੋਲ ਹੈ, ਸੋ ਜਿਵੇਂ ਉਹਨਾਂ ਦੇ ਵਿੱਚ ਫਿਰ ਉਹਦਾ ਜਿਹੜਾ ਪੁੱਤਰ ਹੈ, ਉਹਦਾ ਅੱਗੇ ਪੁੱਤਰ ਹੈ, ਉਹਦਾ ਅੱਗੇ ਪੁੱਤਰ, ਜਿਵੇਂ ਜਨਕ ਰਾਜਾ ਹੋਇਆ, ਜਿਹੜਾ ਸੀਤਾ ਦਾ ਪਿਤਾ ਸੀ, ਇਹ ਤਰਵੰਜਵਾਂ ਜਨਕ ਸੀਗਾ। ਇਹ ਜਨਕਾਂ ਦੀ ਗੱਦੀ ਚੱਲਦੀ ਆਉਂਦੀ ਹੈ। ਇਸੇ ਪ੍ਰਕਾਰ ਇੱਕ ਜਨਕ, ਦੋ ਜਨਕ, ਤਿੰਨ ਜਨਕ, ਚਾਰ ਜਨਕ, ਜਿਵੇਂ ਫਰੀਦ ਸਾਨੀ ਹੈ, ਭਗਤ ਫਰੀਦ ਜੀ, ਜਿਹੜੇ ਅਸਲ ਭਗਤ ਫਰੀਦ ਪਹਿਲਾਂ ਹੋਏ ਨੇ ਤੇ ਜਿਹੜੇ ਗੁਰੂ ਨਾਨਕ ਦੇਵ ਜੀ ਹੋਏ ਵੇਲੇ ਹੋਏ ਨੇ, ਉਹ ਉੱਨੀਵੇਂ ਭਗਤ ਸੀ ਇਹ ਭਗਤ ਫਰੀਦ ਸਾਨੀ। ਇਹਦਾ ਗੱਦੀ ਚੱਲਦੀ ਆਉਂਦੀ। ਇਸੇ ਪ੍ਰਕਾਰ ਜਿਹੜੇ ਅਕਾਲ ਪੁਰਖ ਨੇ ਬਣਾਏ ਨੇ, ਅਕਾਲ ਪੁਰਖ, ਫਿਰ ਸਤਿਗੁਰ ਪੁਰਖ, ਫਿਰ ਬ੍ਰਹਮ giani ਜਿਹੜੇ ਨੇ ਮਹਾਂਪੁਰਖ, ਇਸੇ ਪ੍ਰਕਾਰ ਫਿਰ ਸਧਾਰਨ ਪੁਰਖ ਹੈ, ਸਾਰੇ ਪੁਰਖ ਹੀ, ਔਰ ਉਹਨਾਂ ਦੇ ਪਹਿਲੇ ਅੱਖਰ ਬਦਲ ਜਾਂਦੇ ਨੇ। ਉਹ ਪਾਰ ਬ੍ਰਹਮ ਪੁਰਖ ਪਰਮੇਸ਼ਰ ਆਪ ਹੈ। ਤਾਂ ਤੇ ਸਤਿਗੁਰੂ ਮਹਾਰਾਜ ਕਹਿੰਦੇ ਸਤਿਗੁਰੂ ਲਈ ਵੀ ਇਹੀ ਅੱਖਰ ਵਰਤਿਆ ਤੇ ਅਕਾਲ ਪੁਰਖ ਲਈ ਵੀ ਇਹੀ ਅੱਖਰ ਵਰਤਿਆ, ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਉਹ ਕਰਤਾ ਪੁਰਖ ਹੈ, ਇਹ ਸਰਗੁਣ ਵਿੱਚ ਆਉਂਦਾ। ਇੱਕ ਨਿਰਗੁਣ ਵਿੱਚ ਸ਼ੁੱਧ ਬ੍ਰਹਮ ਨੂੰ ਕਹਿੰਦੇ ਨੇ ਕਰਤਾ ਪੁਰਖ। ਜਿਹੜਾ ਨਿਰਗੁਣ ਵਿੱਚ ਚਲਿਆ ਜਾਂਦਾ ਨਾ, ਉਹ ਬ੍ਰਹਮ ਨੂੰ ਵੀ ਪੁਰਖ ਹੀ ਕਿਹਾ ਹੈ। ਉਹ ਆਪਾਂ ਪੜ੍ਹਦੇ ਚੀਜ਼ਾਂ ਰੋਜ਼ ਹੀ ਆ, ਪਰ ਕਿਉਂ ਇੰਨਾ ਟਾਈਮ ਵੀ ਨਹੀਂ ਹੁੰਦਾ, ਇੰਨਾ ਆਪਾਂ ਨੂੰ ਨੌਲੇਜ ਵੀ ਨਹੀਂ ਹੁੰਦੀ ਇਸ ਗੱਲ ਦੀ। ਆਓ ਆਪਾਂ ਪੜ੍ਹਦੇ ਹਾਂ। ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ, ਹਰ ਅਗਮਾ ਅਗਮਾ ਅਪਾਰਾ। ਇਹ ਜਿਹੜਾ ਨਿਰਗੁਣ ਸਰੂਪ ਆ ਉਸ ਸ਼ੁੱਧ ਨੂੰ ਕਿਹਾ ਹੈ।
ਕਈ ਥਾਈਂ ਵਰਤਿਆ। ਸੁੱਧ ਨਿਰਗੁਣ ਸਰੂਪ ਨੂੰ ਕਿਹਾ, ਸਰਗੁਣ ਸਰੂਪ ਨੂੰ ਵੀ ਪੁਰਖ ਕਿਹਾ, ਸਤਿਗੁਰੂ ਨੂੰ ਵੀ ਪੁਰਖ ਕਿਹਾ, ਬ੍ਰਹਮ giani ਨੂੰ ਵੀ ਪੁਰਖ ਕਿਹਾ, ਤੇ ਅੱਗੇ ਜਿਹੜਾ ਹੈ ਸਧਾਰਨ ਪੁਰਖ ਨੂੰ ਵੀ ਪੁਰਖ ਹੀ ਕਿਹਾ ਹੈ। ਪਰ ਫਰਕ ਉਹਨਾਂ ਦੇ ਕੰਮਾਂ ਦਾ ਹੈ। ਇਹ ਪੁਰਖ ਨਾਸਵੰਤ ਨੇ, ਜਿਹੜੇ ਮਾਇਆਵੀ ਨੇ, ਉਹ ਪੁਰਖ ਕਦੇ ਜਾਂਦਾ ਨਹੀਂ। ਉਹਨਾਂ ਵਿੱਚ ਕੌਣ ਕੌਣ ਨੇ? ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਕਹੋ ਨਾਨਕ ਜਗਤ ਮੈਂ ਕਿਨ ਜਪਿਓ ਗੁਰਮੰਤ। ਇਸ ਕਰਕੇ ਉਹਨੂੰ ਕਹਿੰਦੇ ਨੇ ਕਰਤਾ ਪੁਰਖ, ਖੱਖੇ ਨੂੰ ਔਂਕੜ ਹੈ, ਇੱਕ ਦਾ ਜਨਾਇਕ ਹੈ। ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨੂੰ ਪੁਰਖ ਕਿਹਾ ਹੈ। ਕਿਉਂਕਿ ਮੂਲ ਮੰਤਰ ਪੜ੍ਹਨ ਵੇਲੇ ਸਾਰੀਆਂ ਚੀਜ਼ਾਂ ਜੇ ਵਿਚਾਰ ਕਰੀਏ ਤਾਂ ਜਾ ਕੇ ਕਿਤੇ ਮਨ ਦੀ ਇਕਾਗਰਤਾ ਪ੍ਰਾਪਤ ਹੁੰਦੀ, ਨਾਲੇ ਆਪਾਂ ਨੂੰ ਇੰਨਾ ਤਾਂ ਗਿਆਨ ਹੋ ਜਾਏ ਕਿ ਪੁਰਖ ਹੈ ਕੌਣ, ਕਰਤੇ ਦਾ ਭਾਵ ਕੀ ਹੈ। ਨਿਰਭਉ, ਜਿਹੜਾ ਭੈ ਤੋਂ ਰਹਿਤ ਹੈ, ਜਿਹਨੂੰ ਕਿਸੇ ਦਾ ਡਰ ਨਹੀਂ। ਹੁਣ ਕੋਈ ਬੰਦਾ ਡਰਦਾ ਹੈ, ਕੋਈ ਮੌਤ ਤੋਂ ਡਰਦਾ, ਸਧਾਰਨ ਬੰਦਿਆਂ ਕੋਲ ਭੱਜਿਆ ਫਿਰੇ, ਮੈਨੂੰ ਡਰ ਲੱਗਦਾ, ਉਹ ਆਪਾਂ ਡਰ ਨਹੀਂ ਦੂਰ ਕਰ ਸਕਦੇ। ਦੇਵੀ
ਧਾਵੈ ਬਿਨ ਸਾਸ ਤੇ ਰਾਖੈ, ਕਹਿੰਦੇ ਉਹ ਨਿਰਭਉ ਦੀ ਸ਼ਰਨ ਵਿੱਚ ਚਲਿਆ ਜਾ। ਉਹ ਨਿਰਭਉ ਦਾ ਜਾਪ ਕਰਨ ਵਾਲੇ ਨੂੰ ਨਿਰਭਉ ਹੀ ਬਣਾ ਦਿੰਦਾ। ਜਿਹੜਾ ਉਹਦਾ ਜਾਪ ਕਰਦਾ ਹੈ ਨਾ, ਉਹਨੂੰ ਨਿਰਭਉ ਬਣਾ ਦਿੰਦਾ। ਹੁਣ ਦੁਨੀਆ ਦੇ ਅੰਦਰ ਨਿਰਭਉ ਤਾਂ ਹੋਰ ਵੀ ਵਿਅਕਤੀ ਨੇ ਬਣ ਬੈਠੇ ਸੀ, ਹਰਨਾਕਸ਼, ਰਾਵਣ, ਇਹ ਕਹਿੰਦੇ ਸੀ ਕਿ ਰੱਬ ਮੈਂ ਹੀ ਹਾਂ, ਤੇ ਨਿਰਭਉ ਬਣ ਕੇ ਬੈਠ ਗਏ। ਹੁਣ ਜਦੋਂ ਅਸਲ ਨਿਰਭਉ ਨੂੰ ਪਤਾ ਲੱਗਿਆ ਕਿ ਉਹ ਦੋ ਜਾਣੇ ਨਿਰਭਉ ਬਣ ਕੇ ਬੈਠ ਗਏ ਨੇ, ਤਾਂ ਉਹਨਾਂ ਨੂੰ ਭੈ ਦੇਣ ਵਾਸਤੇ ਨਿਰਵਿਸ਼ੇਸ਼ ਕਰਕੇ ਭਉ ਦੇ ਕੇ ਉਹਨਾਂ ਨੂੰ ਭਖ ਜਾਂਦਾ, ਖਾ ਜਾਂਦਾ, ਖਤਮ ਕਰ ਦਿੰਦਾ। ਜਿਹੜਾ ਹਰਨਾਕਸ਼ ਕਹਿੰਦਾ ਸੀ ਮੈਂ ਰੱਬ ਆ, ਮੈਂ ਕਿਸੇ ਤੋਂ ਨਹੀਂ ਡਰਦਾ, ਜਦੋਂ ਪਰਮਾਤਮਾ ਨੇ ਨਰਸਿੰਘ ਰੂਪ ਧਾਰਨ ਕਰਕੇ ਆਪਣੇ ਪੱਟਾਂ ਦੇ ਉੱਤੇ ਰੱਖ ਕੇ ਉਹਨੂੰ ਕਿਹਾ ਉਹ ਪਾੜ ਦਿਆਂ ਹੁਣ ਤੈਨੂੰ, ਤਾਂ ਹਰਨਾਕਸ਼ ਥਰ ਥਰ ਕੰਬਣ ਲੱਗ ਪਿਆ। ਜਿਹੜਾ ਕਹਿੰਦਾ ਸੀ ਨਾ ਮੈਂ ਨਿਰਭਉ ਹਾਂ, ਉਹ ਰੱਬ ਨੂੰ ਕਹਿੰਦਾ ਨਹੀਂ ਮੈਂ ਨਹੀਂ ਨਿਰਭਉ, ਤੁਸੀਂ ਹੀ ਨਿਰਭਉ ਹੋ, ਤੁਸੀਂ ਹੀ ਭੈ ਤੋਂ ਰਹਿਤ ਹੋ। ਇਸ ਕਰਕੇ ਪਰਮੇਸ਼ਰ ਆਪਾਂ ਨੂੰ ਭੈ ਤੋਂ ਰਹਿਤ ਕਰ ਦਿੰਦੇ ਹਨ, ਖੁਦ ਵੀ ਭੈ ਤੋਂ ਰਹਿਤ ਹਨ। ਅਤੇ ਨਿਰਭਉ, ਨਿਰਭਉ ਦਾ ਮਤਲਬ ਇਹ ਵੀ ਆ ਵੀ ਨਿਰਾ ਦੂਜਿਆਂ ਨੂੰ ਆਪਣੇ ਭੈ ਥੱਲੇ ਰੱਖਣ ਵਾਲਾ। ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ? ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨ ਅੰਤ। ਇਹ ਸਾਰੇ ਪੌੜੀ ਪੜ੍ਹ ਲਓ। ਭੈ ਵਿੱਚ ਸਾਰੀਆਂ ਚੀਜ਼ਾਂ ਨੇ, ਭੈ ਵਿੱਚ ਸਭ ਆਕਾਰ ਹੈ, ਨਿਰਭਉ ਹਰ ਜੀਉ ਸੋਏ। ਸਾਰੀਆਂ ਚੀਜ਼ਾਂ ਡਰ ਵਿੱਚ ਨੇ ਤੇ ਡਰ ਦੇ ਵਿੱਚ ਹਰੇਕ ਚੀਜ਼ ਹੈ।
ਇੱਕ ਸਿਰਫ ਵਾਹਿਗੁਰੂ ਨਹੀਂ ਹੈ ਡਰ ਦੇ ਵਿੱਚ। ਇਸ ਕਰਕੇ ਸਤਿਗੁਰੂ ਆਪਾਂ ਨੂੰ ਕਹਿੰਦੇ ਨਿਰਭਉ ਦੇ ਨਾਲ ਜੁੜੋ। ਨਿਰਵੈਰ, ਉਹ ਜੋ ਵੈਰ ਤੋਂ ਰਹਿਤ ਹੈ ਆਪ, ਕਿਸੇ ਨਾਲ ਵੈਰ ਨਹੀਂ, ਕਿਉਂਕਿ ਸਾਰੇ ਤਾਂ ਮੇਰੀ ਅੰਸ਼ ਨੇ, ਕਹਿੰਦੇ ਕਿਹਦੇ ਨਾਲ ਵੈਰ ਕਰਨਾ, ਹਰੇਕ ਵਿੱਚ ਤਾਂ ਮੈਂ ਆਪ ਹੀ ਬੈਠਾ। ਜਿਹੜਾ ਉਹਦਾ ਜਾਪ ਕਰਦਾ ਹੈ ਉਹ ਖੁਦ ਵੀ ਨਿਰਵੈਰ ਹੀ ਹੋ ਜਾਂਦਾ। ਫਿਰ ਉਹ ਇਹ ਵੀ ਕਰਮ ਕਰਦਾ ਹੈ, ਆਪਣੇ ਭਗਤਾਂ ਦੇ ਜਿਹੜੇ ਵੈਰੀ ਨੇ ਨਾ, ਉਹਨਾਂ ਨੂੰ ਨਿਰਵੈਰੀ ਕਰ ਦਿੰਦਾ। ਭਗਤ ਕਹੇ ਕਿ ਫਲਾਨਾ ਬੰਦਾ ਮੇਰੇ ਨਾਲ ਵੈਰ ਕਰਦਾ, ਪ੍ਰਹਿਲਾਦ ਜੀ ਨੂੰ ਨਿਰਭਉ ਤੇ ਨਿਰਵੈਰ ਦੀ ਪਦਵੀ ਰੱਬ ਨੇ ਹੀ ਦਿੱਤੀ ਹੈ। ਪ੍ਰਹਿਲਾਦ ਨੂੰ ਵੀ ਨਿਰਭਉ ਤੇ ਨਿਰਵੈਰ ਹੀ ਬਣਾ ਦਿੱਤਾ। ਵੈਰੀ ਜਿਹੜੇ ਆਪਣੇ ਨੇ ਉਹਨਾਂ ਨੂੰ ਨਿਰਵੈਰ ਕਰਦਾ ਹੈ, ਭਾਵ ਵੈਰ ਤੋਂ ਰਹਿਤ ਕਰ ਦਿੰਦਾ, ਵੈਰੀ ਤੋਂ ਰਹਿਤ ਕਰ ਦਿੰਦਾ। ਜਿਵੇਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੇ, ਇਹ ਆਪਣੇ ਵੈਰੀ ਨੇ। ਜਦੋਂ ਆਪਾਂ ਨਿਰਭਉ ਤੇ ਨਿਰਵੈਰ ਦਾ ਜਾਪ ਕਰਦੇ ਹਾਂ, ਉਦੋਂ ਆਪਾਂ ਨਿਰਵੈਰੀ ਬਣ ਜਾਂਦੇ ਹਾਂ, ਭਾਵ ਵੈਰੀ ਤੋਂ ਰਹਿਤ, ਕੋਈ ਵੈਰੀ ਰਹਿੰਦਾ ਹੀ ਨਹੀਂ, ਨਿਰਵੈਰ ਉਹਨਾਂ ਵੈਰੀਆਂ ਨੂੰ ਵੀ ਖਤਮ ਕਰ ਦਿੰਦਾ। ਇਸ ਕਰਕੇ ਨਿਰਵੈਰ ਦਾ ਜਾਪ ਕਰਦੇ ਹਾਂ ਕਿ ਵਾਹਿਗੁਰੂ ਤੇਰਾ ਕਿਸੇ ਨਾਲ ਵੈਰ ਨਹੀਂ, ਤੇ ਸਾਨੂੰ ਵੀ ਐਸੇ ਬਣਾ ਦੇ ਵੀ ਸਾਡੇ ਲਈ ਸਾਡੇ ਮਨ 'ਚ ਇੱਕ ਗੱਲ ਬਣ ਜਾਏ ਕਿ ਨਾ ਕੋ ਬੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮ ਕੋ ਬਨਾਈ। ਨਿਰਵੈਰ ਇਹ ਅਕਾਲ ਪੁਰਖ ਦੇ ਅਭਿਆਸ ਕਰਦਿਆਂ ਕਰਦਿਆਂ ਸੋ ਹੌਲੀ ਹੌਲੀ ਅਭਿਆਸ ਕਰਿਆ ਕਰੋ ਇਹਦਾ, ਜਿੰਨਾ ਵੀ ਬਖਸ਼ਿਸ਼ ਕੀਤੀ ਮਹਾਰਾਜ ਨੇ ਆਪਾਂ ਨੂੰ। ਜੇ ਬੋਲ ਬੋਲ ਕੇ ਇਹ ਕਈ ਚੀਜ਼ਾਂ ਨੇ, ਇੱਕ ਤਾਂ ਤੁਸੀਂ ਬੋਲ ਬੋਲ ਕੇ ਕਰ ਦਿਓ ਇਹਦਾ ਜਾਪ, ਇੱਕ ਮਾਲਾ ਜੇ ਕਰ ਸਕਦੇ ਹੋ ਰੋਜ਼ ਬੋਲ ਬੋਲ ਕੇ, ਜਿੰਨਾ ਕੁ ਆਪਾਂ katha ਦੇ ਸ਼ੁਰੂ 'ਚ ਬੋਲਦੇ ਹਾਂ ਪਿਆਰ ਨਾਲ, ਭਾਵੇਂ ਅੱਧਾ ਘੰਟਾ ਲੱਗ ਜਾਏ ਕੋਈ ਗੱਲ ਨਹੀਂ, ਪੰਤਾਲੀ ਮਿੰਟ ਲੱਗ ਜਾਣ ਇੱਕ ਮਾਲਾ ਨੂੰ। ਇਹ ਇੱਕ ਵੱਖਰਾ ਅਭਿਆਸ ਹੈ। ਇੱਕ ਤਾਂ ਹੁੰਦਾ ਚਲੋ ਬਹੁਤੀਆਂ ਮਾਲਾ ਕਰਨੀਆਂ ਕਈ ਨੇ, ਜ਼ਿਆਦਾ ਸਪੀਡ ਰੱਖਣੀ ਪੈਂਦੀ ਹੈ, ਉਹ ਤਾਂ ਇੱਕ ਦੋ ਮਿੰਟ ਵਿੱਚ ਵੀ ਕਰ ਸਕਦੇ ਆ, ਤਿੰਨ ਮਿੰਟ 'ਚ ਵੀ ਕਰ ਸਕਦੇ ਆ, ਪਰ ਇੱਕ ਮਾਲਾ ਸਾਡੇ ਖਾਸ ਜਾਪ ਵਾਸਤੇ ਹੁੰਦੀ ਹੈ, ਜਿਹਨੂੰ ਆਪਾਂ ਓਨੀ ਕੀ ਸਪੀਡ ਤੇ ਜਪ ਸਕਦੇ ਹਾਂ ਜਿੰਨਾ ਕੁ ਬਿਲਕੁਲ ਸੁਣਾਈ ਦੇ ਸਕੇ, ਜਿਵੇਂ ਆਪਾਂ ਆਮ ਜਪਦੇ ਹਾਂ ਸ਼ੁਰੂ ਦੇ ਵਿੱਚ। ਸੋ ਇਸ ਕਰਕੇ ਨਿਰਵੈਰ ਤੱਕ ਹੀ ਆਪਣੇ ਵਿਚਾਰ ਸੀਮਿਤ ਨੇ, ਬਾਕੀ ਦੇ ਕੱਲ ਨੂੰ ਅੱਗੇ ਵਿਚਾਰ ਕਰ ਲਵਾਂਗੇ ਕਿਸ ਪ੍ਰਕਾਰ। ਇਹ ਤਾਂ ਸਿਰਫ ਪਹਿਲੇ ਪਹਿਲੇ ਅਰਥ ਨੇ ਉਹਦੇ, ਬਾਕੀ ਦੇ ਅਰਥ ਨਾਲ ਨਾਲ ਚੱਲਦੇ ਹੀ ਰਹਿਣਗੇ। ਤੇ ਸਿੱਧਾਂ ਨੇ ਇਹ ਪ੍ਰਸ਼ਨ ਕਰਨਾ ਮਹਾਰਾਜ ਨੂੰ, ਇੱਕ ਓੰਕਾਰ ਕੱਲਾ ਹੀ ਬੜਾ ਹੁੰਦਾ ਕਿ ਇਹ ਸੱਤ ਕਿਉਂ ਲਿਖਿਆ ਨਾਲ, ਸੱਤ ਹੀ ਬਹੁਤ ਸੀ, ਨਾਮ ਕਿਉਂ ਲਿਖਿਆ? ਸੱਤ ਨਾਮ, ਇੱਕ ਓੰਕਾਰ ਸੱਤ ਨਾਮ ਥੋੜਾ, ਇੱਕ ਓੰਕਾਰ ਦੋ, ਸਤਨਾਮ ਦੇ ਚਾਰ ਅੱਖਰ, ਛੇ ਅੱਖਰਾ ਜਾਪ ਬਣ ਜਾਂਦਾ ਹੈ, ਬਹੁਤ ਹੈ।
ਤੁਹਾਨੂੰ ਕਰਤਾ ਲਿਖਣ ਦੀ ਕੀ ਲੋੜ ਪੈ ਗਈ? ਫਿਰ ਇਹਦਾ ਜਵਾਬ ਦੇਣਗੇ। ਫਿਰ ਤੁਹਾਨੂੰ ਪੁਰਖ ਲਿਖਣ ਦੀ ਕੀ ਲੋੜ ਪੈ ਗਈ? ਫਿਰ ਇਹਦਾ ਜਵਾਬ ਦੇਣਗੇ। ਸੰਪੂਰਨ ਮੂਲ ਮੰਤਰ ਨੂੰ, ਕਿਉਂਕਿ ਉਦੋਂ ਆਪਣਾ ਪੰਥ ਨਵਾਂ ਨਵਾਂ ਚੱਲਿਆ ਸੀ ਨਾ ਗੁਰੂ ਨਾਨਕ ਦੇਵ ਜੀ ਵੇਲੇ, ਸਾਰਿਆਂ ਨੇ ਬੜਾ ਅਟੈਕ ਕੀਤਾ ਸੀ। ਕਿਉਂ ਇਹ ਕਿਉਂ ਸ਼ੁਰੂ ਇਹ ਕਿਉਂ ਇਹ ਸ਼ੁਰੂ ਕਿਉਂ ਕਰ ਲਿਆ, ਸਰੋਵਰ ਕਿਉਂ ਬਣਾ ਲਿਆ ਤੁਸੀਂ, ਆਹ guru granth sahib ਦੀ ਕੀ ਲੋੜ ਸੀ, ਆਹ ਕੀ ਲੋੜ ਸੀ? ਫਿਰ ਉਹਨਾਂ ਸਾਰਿਆਂ ਦੇ ਜਵਾਬ ਜਿਹੜੇ ਗੁਰੂ ਨਾਨਕ ਦੇਵ ਜੀ ਨੇ ਦਿੱਤੇ, ਨਿਰੁੱਤਰ ਕੀਤਾ ਸਾਰਿਆਂ ਨੂੰ। ਤਾਈਓ ਤਾਂ ਸਾਰੇ ਕਹਿੰਦੇ ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ, ਵਾਹਿਗੁਰੂ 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 ਵਾਹਿਗੁਰੂ। ਸਤਿਗੁਰੂ ਮਹਾਰਾਜ ਕਿਰਪਾ ਕਰ ਰਹੇ ਨੇ। ਨਿਰਵੈਰ ਤੱਕ ਆਪਾਂ ਨੇ ਸ਼ਰਵਣ ਕੀਤਾ ਹੈ, ਨਿਰਭਉ ਨਿਰਵੈਰ। ਇਹ ਜਿਹੜੇ ਜਿੰਨੇ ਵੀ ਪ੍ਰਸ਼ਨ ਉੱਤਰ ਹੋ ਰਹੇ ਨੇ ਸਿੱਧਾਂ ਦੇ ਨਾਲ, ਇਹ ਸਧਾਰਨ ਵਿਦਵਾਨ ਦੀ ਪਹੁੰਚ ਨਹੀਂ ਹੈ। ਇਹ ਸੰਤ ਬਾਬਾ ਸੁੰਦਰ ਸਿੰਘ ਜੀ ਮਹਾਂਪੁਰਸ਼, ਜਿਹੜੇ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਤੋਂ ਪਹਿਲਾਂ ਹੋਏ ਨੇ, ਉਹ ਬੀਤਰਾਗ ਮਹਾਂਪੁਰਸ਼, ਉੱਚ ਕੋਟੀ ਦੇ ਬ੍ਰਹਮ ਗਿਆਨੀ, ਬਹੁਤ ਉੱਚੀ ਅਵਸਥਾ ਦੇ ਮਾਲਕ ਹੋਏ ਨੇ। ਇਹ ਸਾਰੇ ਜਿੰਨੇ ਵੀ ਸੁਣ ਰਹੇ ਆਪਾਂ ਜਵਾਬ, ਇਹ ਉਹਨਾਂ ਨੇ ਆਪਣੀ ਅੰਤਰਜਾਮਤਾ ਨਾਲ ਹੀ ਸਾਰੀਆਂ ਚੀਜ਼ਾਂ ਲਿਖੀਆਂ ਹੋਈਆਂ ਨੇ। ਭਾਵੇਂ ਵੀ ਇਹ ਪਿੱਛੋਂ ਟਕਸਾਲ ਵਿੱਚ ਸੀਨੇ ਬਸੀਨੇ ਚਲੀਆਂ ਆ ਰਹੀਆਂ ਚੀਜ਼ਾਂ ਨਾਲੋਂ ਵੱਖਰਾ ਹੈ। ਉਹਨਾਂ ਨੇ ਆਪਣੀ ਅੰਤਰਜਾਮਤਾ ਨਾਲ ਦੇਖ ਕੇ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਨੂੰ ਪੜ੍ਹਾਏ, ਉਹਨਾਂ ਨੇ ਅੱਗੇ ਬਾਬਾ ਕਰਤਾਰ ਸਿੰਘ ਜੀ ਖਾਲਸਾ ਨੂੰ ਬਖਸ਼ਿਸ਼ ਕੀਤੀ, ਉਹਨਾਂ ਨੇ ਅੱਗੇ ਜਪਜੀ ਸਾਹਿਬ ਦਾ ਟੀਕਾ ਲਿਖਿਆ।
ਪਰ ਉਹਦੇ 'ਚ ਇੰਨਾ ਕੁ ਫਰਕ ਪੈਂਦਾ ਕਿ ਜੇ ਆਮ ਬੰਦਾ ਟੀਕਾ ਪ੍ਰਕਾਸ਼ ਕਰਕੇ ਖੋਲ੍ਹ ਕੇ ਪੜ੍ਹੇ ਤਾਂ ਉਹ ਬੰਦ ਕਰ ਦਿੰਦਾ ਉਹਨੂੰ, ਕਿਉਂਕਿ ਉਹਨੂੰ ਪੜ੍ਹਨ ਨਾਲ ਨਹੀਂ ਓਨਾ ਗਿਆਨ ਹੁੰਦਾ ਜਿੰਨਾ ਇਹਨੂੰ ਸੁਣਾ ਕੇ ਤੇ ਸੁਣਨ ਨਾਲ ਗਿਆਨ ਹੁੰਦਾ। ਕਿਉਂਕਿ ਇਹ ਜਿਹੜੀਆਂ ਚੀਜ਼ਾਂ ਆਪਾਂ ਸੁਣਨ ਲੱਗ ਜਾਂਦੇ ਹਾਂ, ਇਹਦੇ ਨਾਲ ਬੜੀਆਂ ਸਹਾਇਕ ਪੁਸਤਕਾਂ ਪੜ੍ਹਨੀਆਂ ਪੈਂਦੀਆਂ ਨੇ, ਜਿਹੜੀਆਂ ਕਿ ਅਸੀਂ ਸ਼ੁਰੂ ਤੋਂ ਲੈ ਕੇ ਬਹੁਤ ਛੋਟੀਆਂ-ਛੋਟੀਆਂ ਪੁਸਤਕਾਂ ਪੜ੍ਹਦਿਆਂ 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 ਕਾਫੀ ਉੱਚੇ ਤੱਕ ਚਲੇ ਜਾਣਾ ਪੈਂਦਾ, ਫੇਰ ਇਹਨਾਂ ਚੀਜ਼ਾਂ ਦੀ ਸਮਝ ਲੱਗਦੀ। ਇਸ ਕਰਕੇ ਇਹ ਸਿੱਧਾਂ ਨਾਲ ਜਿਹੜੇ ਪ੍ਰਸ਼ਨ ਉੱਤਰ ਹੋ ਰਹੇ ਨੇ, ਇੱਕ ਬਾਹਰਲੇ ਮੱਤ ਵਾਲਿਆਂ ਨਾਲ ਜਦੋਂ ਪ੍ਰਸ਼ਨ ਉੱਤਰ ਹੁੰਦੇ ਨੇ ਤਾਂ ਕਿਵੇਂ ਹੁੰਦੇ ਨੇ। ਨਾਲੇ ਇੱਕ ਚੀਜ਼ ਇਹ ਵੀ ਯਾਦ ਰੱਖਣੀ ਕਿ ਜਦੋਂ ਨਵਾਂ ਨਵਾਂ ਕੋਈ ਧਰਮ ਚੱਲਦਾ, ਉਹਦੇ ਉੱਤੇ ਬਹੁਤ ਕਿੰਤੂ ਪਰੰਤੂ ਖੜੇ ਹੋ ਜਾਂਦੇ ਨੇ, ਇਹਦੀ ਕੀ ਲੋੜ ਸੀ, ਆਹ ਕਿਉਂ ਉਚਾਰਿਆ। ਸਿੱਧਾਂ ਨੇ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਕਿ ਗੁਰੂ ਨਾਨਕ ਦੇਵ ਜੀ ਦੇ ਮੰਤਰ ਵਿੱਚ ਕਿਤੇ ਊਣਤਾ ਹੀ ਕੱਢ ਦਈਏ, ਜੇ ਵੀ ਊਣਤਾ ਹੀ ਨਿਕਲ ਗਈ ਇਹ ਸਾਡੇ ਥੱਲੇ ਲੱਗ ਜਾਣਗੇ ਤੇ ਸਾਡੇ ਚਰਨੀ ਪੈ ਜਾਣਗੇ, ਅਸੀਂ ਇਹਨਾਂ ਨੂੰ ਚੇਲਾ ਬਣਾ ਲਵਾਂਗੇ। ਗੁਰੂ ਨਾਨਕ ਦੇਵ ਜੀ ਨੂੰ ਹਰੇਕ ਪਾਸਿਓਂ ਘੇਰਨ ਦਾ ਯਤਨ ਕਰਦੇ ਨੇ, ਪਰ ਗੁਰੂ ਨਾਨਕ ਦੇਵ ਜੀ ਸਾਰਿਆਂ ਨੂੰ ਹੀ ਸੋਝੀ ਦੇ ਦੇਣਗੇ ਵੀ ਇਹ ਨਿਰਵੈਰ ਤੱਕ ਆਪਾਂ ਸੁਣਿਆ। ਹੁਣ ਕਹਿੰਦੇ ਜਿਹੜਾ ਅਕਾਲ ਮੂਰਤ ਹੈ ਇਹਦਾ ਭਾਵ ਕੀ? ਵਾਕਈ ਗੱਲ ਵੀ ਠੀਕ ਹੈ, ਉਹਨਾਂ ਨੇ ਪਹਿਲਾਂ ਕਦੇ ਇਹ ਸੁਣਿਆ ਹੀ ਨਹੀਂ ਸੀਗਾ, ਕਿਸੇ ਨੇ ਵੀ ਨਹੀਂ ਸੁਣਿਆ। ਗੁਰੂ ਨਾਨਕ ਦੇਵ ਜੀ ਨੂੰ ਤਾਂ ਇਹ ਮਿਲਿਆ, ਉਦੋਂ ਪਹਿਲਾਂ ਇਹ ਕਿਸੇ ਨੇ ਸੁਣਿਆ ਹੀ ਨਹੀਂ ਕਿ ਅਕਾਲ ਮੂਰਤ ਕੀ ਹੈ। ਸੋ ਗੁਰੂ ਨਾਨਕ ਦੇਵ ਜੀ ਵੱਲੋਂ ਹੀ ਉਹਨਾਂ ਨੂੰ ਅਰਥ ਦੱਸੇ ਜਾ ਰਹੇ। ਮਹਾਰਾਜ ਕਹਿੰਦੇ ਨੇ ਦੇਖੋ ਜਿਹੜਾ ਨਾ ਸੰਧੀ ਛੇਦ ਕਰਕੇ ਚੱਲ ਰਹੇ ਹਾਂ, ਇੱਕ ਇੱਕ ਪਦ ਦੇ ਅਰਥ ਕਰਦੇ ਹਾਂ ਆਪਾਂ। ਪਹਿਲਾਂ ਇੱਕ ਦੇ ਅਰਥ ਹੀ ਕੀਤੇ ਨੇ, ਫਿਰ ਇਕੱਲੇ ਓੰਕਾਰ ਦੇ ਕੀਤੇ ਨੇ, ਫਿਰ ਸੱਤ ਦੇ ਹੀ, ਫਿਰ ਇਕੱਲੇ ਨਾਮ ਦੇ ਅਰਥ ਨੇ, ਫਿਰ ਕਰਤਾ, ਫਿਰ ਕਰਤਾ ਦੇ ਵੀ ਸੰਧੀ ਛੇਦ ਕਰਕੇ ਕਾਰ ਤੇ ਤਾ, ਫਿਰ ਪੁਰਖ, ਫਿਰ ਇਹਦੇ ਵੀ ਸੰਧੀ ਛੇਦ ਕਰਕੇ ਅਰਥ ਹੋਏ ਨੇ। ਫਿਰ ਆ ਗਿਆ ਨਿਰਭਉ, ਨਿਰਵੈਰ। ਹੁਣ ਕਹਿੰਦੇ ਨੇ ਅਕਾਲ। ਅਕਾਲ ਉਹ ਹੁੰਦਾ ਹੈ, ਅੱਗੇ ਨਾਲ ਜਿਹੜਾ ਲਾਇਆ ਮੂਰਤ, ਮੂਰਤ ਤੋਂ ਭਾਵ ਹਸਤੀ, ਹੋਂਦ ਜਾਂ ਵਜੂਦ। ਹੁਣ ਜਿਹੜੀ ਮੂਰਤ ਹੈ, ਮੂਰਤ ਪੱਥਰਾਂ ਦੇ ਉੱਤੇ ਉੱਕਰੀ ਜਾਂਦੀ ਹੈ। ਮੂਰਤ ਚਾਂਦੀ ਦੇ ਵਿੱਚ ਵੀ ਉੱਕਰੀ ਜਾਂਦੀ ਹੈ, ਸੋਨੇ ਦੀ ਵੀ, ਪਿੱਤਲ ਦੀ ਵੀ। ਮੂਰਤੀਆਂ ਤਾਂ ਕਈ ਪ੍ਰਕਾਰ ਦੀਆਂ ਜਿਸਤਾਂ ਦੇ ਉੱਤੇ ਬਣਦੀਆਂ ਨੇ, ਧਾਤਾਂ ਉੱਤੇ ਮੂਰਤੀਆਂ ਬਣਦੀਆਂ ਨੇ। ਮੁਸੱਵਰ ਵੱਲੋਂ ਕਾਗਜ਼ਾਂ ਤੇ ਕੱਪੜਿਆਂ ਤੇ ਮੂਰਤੀਆਂ ਬਣਾਈਆਂ ਜਾਂਦੀਆਂ ਨੇ।
ਇਸੇ ਪ੍ਰਕਾਰ ਜਿਹੜੀਆਂ ਮੂਰਤੀਆਂ ਨੇ ਉਹ ਕੰਧਾਂ ਦੇ ਉੱਤੇ ਵੀ ਚਿੱਤਰ ਬਣਾ ਦਿੱਤੇ ਜਾਂਦੇ ਨੇ। ਹੁਣ ਮੂਰਤੀ ਇਸ ਬੰਦੇ ਨੂੰ ਵੀ ਕਿਹਾ ਹੈ। ਜਦ ਛੇਵੇਂ ਪਾਤਸ਼ਾਹ ਮਹਾਰਾਜ ਕੋਲ ਬ੍ਰਾਹਮਣ ਨੇ ਆ ਕੇ ਬੇਨਤੀ ਕੀਤੀ, ਤਿੰਨ ਜਾਣੇ ਸੀ, ਕਹਿੰਦੇ ਮਹਾਰਾਜ ਮੇਰੀ ਇਸਤਰੀ ਨੂੰ ਖੋਹ ਕੇ ਲੈ ਗਏ। ਮਹਾਰਾਜ ਕਹਿੰਦੇ ਕੌਣ? ਕਹਿੰਦੇ ਮਹਾਰਾਜ ਜੀ ਉਹ ਬਹੁਤ ਲੰਬੇ ਲੰਬੇ ਸੀ, ਉੱਚੇ ਉੱਚੇ ਪਠਾਨ। ਕਿੰਨੇ? ਕਹਿੰਦੇ ਜੀ ਤਿੰਨ ਬੁਰਛਾਂ ਵਰਗੇ ਸੀ ਉਹ। ਤੇ ਤੁਸੀਂ ਕਿੰਨੇ ਜਾਣੇ ਸੀ ਮਹਾਰਾਜ? ਕਹਿੰਦੇ ਕਹਿੰਦੇ ਅਸੀਂ ਬਹੱਤਰ ਮੂਰਤੀਆਂ। ਆਪਣੇ ਆਪ ਨੂੰ ਮੂਰਤੀਆਂ ਹੀ ਦੱਸਦੇ ਨੇ ਤੇ ਉਹਨਾਂ ਨੂੰ ਤਿੰਨਾਂ ਨੂੰ ਦੱਸਦੇ ਨੇ ਉਹ ਬੁਰਛਿਆਂ ਵਰਗੇ ਤਿੰਨ, ਤੇ ਅਸੀਂ ਬਹੱਤਰ ਬੰਦੇ ਸੀ, ਬਹੱਤਰ ਮੂਰਤੀਆਂ। ਸੋ ਮਹਾਰਾਜ ਕਹਿੰਦੇ ਜਿਹੜਾ ਮਾਤਾ ਦੇ ਉਦਰ ਤੋਂ ਜਨਮ ਲੈਣ ਵਾਲੀ ਇਹ ਮੂਰਤੀ ਹੈ ਨਾ, ਇਹ ਥੋੜੀ ਜਿਹੀ ਤੁਰਨ ਫਿਰਨ ਵਾਲੀ ਮੂਰਤੀ ਹੈ, ਇੱਕ ਪੱਥਰ ਦੀ ਮੂਰਤੀ ਹੁੰਦੀ ਹੈ। ਇਹ ਜਿਹੜਾ ਅਕਾਲ ਮੂਰਤ ਕੀਤਾ ਨਾ ਅਰਥ, ਕਹਿੰਦੇ ਇਹ ਇਹਨਾਂ ਸਾਰੀਆਂ ਚੀਜ਼ਾਂ ਨਾਲ ਹੀ ਨਹੀਂ ਮਿਲਦਾ। ਇਹਨਾਂ ਮੂਰਤੀਆਂ ਤੋਂ ਵੱਖਰੀ ਮੂਰਤੀ, ਮੂਰਤੀਆਂ ਤਾਂ ਹੋਰ ਚੀਜ਼ ਆ, ਅਕਾਲ ਕਾਲ ਤੋਂ ਰਹਿਤ ਮੂਰਤ ਦਾ ਮਤਲਬ ਹੈ ਹਸਤੀ ਹੈ, ਕਾਲ ਤੋਂ ਰਹਿਤ ਸਰੂਪ ਹੈ। ਬਾਕੀ ਤਾਂ ਸਾਰੀਆਂ ਮੂਰਤੀਆਂ ਟੁੱਟ ਜਾਂਦੀਆਂ ਨੇ, ਫਟ ਜਾਂਦੀਆਂ ਨੇ, ਗਲ ਸੜ ਜਾਂਦੀਆਂ ਨੇ, ਰੁੜ ਜਾਂਦੀਆਂ ਨੇ, ਨਾਸ ਹੋ ਜਾਂਦੀਆਂ ਨੇ, ਪਰ ਉਹ ਵਾਹਿਗੁਰੂ ਜੋ ਹੈ ਨਾਸ ਤੋਂ ਰਹਿਤ ਸਰੂਪ ਹੈ, ਨਾਸ ਤੋਂ ਰਹਿਤ ਹਸਤੀ ਹੈ। ਕਾਲ